Press the bell icon and never miss a video from news number dot com.
ਆਉਣ ਵਾਲੀ ਇੱਕ ਫਰਵਰੀ ਨੂੰ ਰਿਲੀਜ਼ ਹੋਣ ਵਾਲੀ ਪੰਜਾਬੀ ਫਿਲਮ uda aida ਦੀ ਟੀਮ ਕੱਲ੍ਹ ਪ੍ਰਮੋਸ਼ਨ ਦੇ ਲਈ ਚੰਡੀਗੜ੍ਹ ਪਹੁੰਚੀ। ਇਸ ਮੌਕੇ ਫਿਲਮ ਦੇ ਮੁੱਖ ਅਦਾਕਾਰ neeru bajwa, Tarsem Singh Jassar, ਬਾਲ ਕਲਾਕਾਰ ਅੰਸ਼ ਤੇਜਪਾਲ ਸਿੰਘ, ਸਮੀਪ ਸਿੰਘ ਰਣੌਤ, ਕਰਮਨ ਸਿੰਘ, ਤਨਮੇਦੀਪ ਸਿੰਘ, ਫਿਲਮ ਦੇ ਲੇਖਕ ਨਰੇਸ਼ ਕਥੂਰੀਆ ਅਤੇ ਫਿਲਮ ਦੀ ਨਿਰਮਾਤਾ ਰੂਪਾਲੀ ਗੁਪਤਾ ਨੇ ਪ੍ਰੈਸ ਨੂੰ ਸੰਬੋਧਨ ਕੀਤਾ। ਇਸ ਮੌਕੇ ਬੋਲਦਿਆਂ tarsem singh jassar ਨੇ ਆਖਿਆ ਕਿ ਫਿਲਮ uda aida ਉਹਨਾਂ ਦੇ ਫਿਲਮ ਕਰੀਅਰ ਦਾ ਖਾਸ ਹਿੱਸਾ ਰਹੇਗੀ। ਉਹਨਾਂ ਨੂੰ ਮਾਣ ਹੈ ਕਿ ਉਹ ਪੰਜਾਬੀ ਨੂੰ ਪ੍ਰਫੁੱਲਿਤ ਕਰਨ ਵਾਲੀ ਇਸ ਫਿਲਮ ਦਾ ਅਹਿਮ ਅੰਗ ਹਨ। ਉਹਨੇ ਇਹ ਵੀ ਆਖਿਆ ਕਿ ਆਪਣੀ ਮਾਂ ਬੋਲੀ ਵਿਸਾਰ ਕੇ ਕੋਈ ਵੀ ਇਨਸਾਨ ਸਫਲਤਾ ਦੀਆਂ ਬੁਲੰਦੀਆਂ ਨੂੰ ਨਹੀਂ ਛੂਹ ਸਕਦਾ।
ਮੈਨੂੰ ਲੱਗਦਾ ਵੀ ਸਾਡੇ ਸਾਰਿਆਂ ਲਈ ਇੱਕ ਮਾਣ ਦੀ ਗੱਲ ਆ ਵੀ uda aida ਜੋ ਫਿਲਮ ਦਾ ਨਾਮ ਆ ਉਹੀ ਮੂਵੀ ਆ। ਪੰਜਾਬੀ ਜ਼ੁਬਾਨ ਨਾਲ, ਪੰਜਾਬੀ ਬੋਲੀ ਨਾਲ, ਸਾਡੀ ਮਾਂ ਬੋਲੀ ਨਾਲ ਸੰਬੰਧਿਤ ਆ। ਅਸੀਂ ਸਾਰੇ ਇਹਦਾ ਹਿੱਸਾ ਬਣੇ। ਨਰੇਸ਼ ਭਾਜੀ ਨੇ ਕਹਾਣੀ ਲਿਖੀ। ਮੈਨੂੰ ਹੁਣ ਵੀ ਯਾਦ ਆ ਜਦੋਂ ਪਹਿਲੇ ਦਿਨ ਮੈਂ ਰੂਪਾਲੀ ਭੈਣ ਹੋਣਾਂ ਨੂੰ ਮਿਲਿਆ, ਇਹਨਾਂ ਨੇ ਫੋਨ ਤੇ ਗੱਲ ਹੋਈ ਸਾਡੀ ਵੀ ਇੱਕ ਕਹਾਣੀ ਆ ਤੁਹਾਨੂੰ ਲੈ ਕੇ ਕਰਨੀ ਹੈ। ਮੈਂ ਕਿਹਾ ਵੀ ਚਲੋ ਮਿਲਦੇ ਹਾਂ। ਅਸੀਂ ਮਿਲੇ। ਜਦੋਂ ਮੈਨੂੰ ਉਹ ਕਹਾਣੀ ਦਾ ਵਨ ਲਾਈਨ ਸੁਣਾਇਆ ਗਿਆ, ਨਰੇਸ਼ ਭਾਜੀ ਨਾਲ ਸੀ, ਤਾਂ ਉਦੋਂ ਹੀ ਮੈਨੂੰ ਇਹ ਸੀਗਾ ਵੀ ਹਾਂ ਯਾਰ, ਇਹ ਤਾਂ ਕਰਨੀ ਹੀ ਕਰਨੀ ਆ।
ਫਿਲਮ ਦੀ ਅਦਾਕਾਰਾ neeru bajwa ਆਪਣੀ ਇਸ ਫਿਲਮ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਨ ਤੇ ਉਹਨਾਂ ਨੇ ਇਹ ਵੀ ਸਾਂਝਾ ਕੀਤਾ ਕਿ ਪੰਜਾਬ ਤੋਂ ਬਾਹਰ ਵੱਸਦੇ ਪੰਜਾਬੀ ਇਸ ਫਿਲਮ uda aida ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ।
ਪੰਜਾਬ ਤੋਂ ਜ਼ਿਆਦਾ ਬਾਹਰ ਤੇ ਜਿਹੜੇ ਮੈਂ ਮੈਂ ਜਿਹੜੀ ਮੈਨੂੰ ਫੀਡਬੈਕ ਮਿਲੀ ਆ, ਉਹ ਬਹੁਤ ਐਕਸਾਈਟਿਡ ਆ ਫਿਲਮ ਦੇਖਣ ਨੂੰ ਤੇ ਸਪੈਸ਼ਲੀ ਟਾਈਟਲ ਨੂੰ ਲੈ ਕੇ। ਸੋ I think ਕਿਉਂਕਿ ਇੱਕ ਇੱਕ ਬਹੁਤ ਸ਼ੌਕਿੰਗ ਚੀਜ਼ ਹੋਈ ਸੀ ਜਦੋਂ ਅਸੀਂ, ਮੈਂ ਨਾਂ ਨਹੀਂ ਲਵਾਂਗੀ ਕਿਸੇ ਬੱਚੇ ਦਾ, ਪਰ ਅਸੀਂ ਸ਼ੂਟਿੰਗ ਕਰ ਰਹੇ ਸੀ ਤੇ ਅਮ, ਅ, ਸਾਡੇ ਕਿਸੇ ਏਡੀ ਨੇ ਪੰਜਾਬੀ 'ਚ ਕੁਝ ਪੁੱਛਿਆ ਸੀ ਤੇ ਉਹ ਬੱਚਾ ਕਹਿੰਦਾ, "I am sorry, मुझे सिर्फ हिंदी आती है या English?" And it was shocking. And ਇਹ ਇਹ ਮੈਂ ਬਹੁਤ ਨੋਟਿਸ ਕੀਤਾ ਪੰਜਾਬੀ ਫਿਲਮਾਂ ਨੂੰ ਵੀ ਲੈ ਕੇ। ਪੰਜਾਬ ਦੇ ਜਿਹੜੇ ਲੋਕ, ਕੁਝ ਲੋਕ ਆ, ਉਹ ਸਮਝਦੇ ਆ ਕਿ ਅਹ, ਜਿਹੜੀ ਪੰਜਾਬੀ ਬੋਲੀ ਆ ਉਹ ਅਨਐਜੂਕੇਟਿਡ ਲੋਕ ਬੋਲਦੇ ਆ, ਕੂਲ ਨਹੀਂ ਗਾ। So you know we don't watch Punjabi films, we only watch Hindi films, or I watch your films and Diljit films. ਮਤਲਬ ਮੈਨੂੰ ਇਹ ਗੱਲ ਸਮਝ ਹੀ ਨਹੀਂ ਆਉਂਦੀ, ਮਤਲਬ ਇਹਦੇ ਚ ਉਹ ਉਹ ਸ਼ਰਮ ਮਹਿਸੂਸ ਕਰਦੇ ਆ ਕੀ ਆ ਕਿ ਅਸੀਂ you know ਅਸੀਂ ਪੰਜਾਬੀ ਆ ਜਾਂ ਪੰਜਾਬੀ ਬੋਲਣ ਨੂੰ ਉਹਨੂੰ ਲੱਗਦਾ ਕਿ ਅਸੀਂ ਕੂਲ ਨਹੀਂ ਗੇ। ਸੋ ਮੈਨੂੰ ਲੱਗਦਾ uda aida ਬਹੁਤ ਹੀ ਇੰਪੋਰਟੈਂਟ ਫਿਲਮ ਆ ਤੇ ਸਾਰੇ ਪਰਿਵਾਰ ਨੂੰ ਦੇਖਣੀ ਚਾ- ਚਾਹੀਦੀ ਹੈ film, specially parents parents and kids, ਕਿਉਂਕਿ ਪੰਜਾਬੀ is very cool. ਮੈਨੂੰ ਪਤਾ ਸਮਝ ਨਹੀਂ ਆਉਂਦਾ ਉਹ ਕਿਉਂ ਸਮਝਦੇ ਕਿ we're not cool ਜਾਂ our language is not cool.
ਇਸ ਫਿਲਮ ਦੀ ਕਹਾਣੀ ਨਰੇਸ਼ ਕਥੂਰੀਆ ਨੇ ਲਿਖੀ ਹੈ ਅਤੇ ਫਿਲਮ ਦਾ ਸਕਰੀਨ ਪਲੇ ਲਿਖਿਆ ਹੈ ਸੁਰਮੀਤ ਮਾਵੀ ਨੇ। ਨਰੇਸ਼ ਦੱਸਦੇ ਹਨ ਕਿ ਇਸ ਫਿਲਮ ਦਾ ਆਈਡੀਆ ਉਹਨਾਂ ਨੂੰ ਸਾਲ ਦੋ ਹਜ਼ਾਰ ਬਾਰਾਂ 'ਚ ਆਇਆ ਸੀ।
ਕੈਰੀ ਔਨ ਜੱਟਾ ਚੱਲ ਪਈ ਸੀਗੀ। ਫੈਮਿਲੀ ਵੱਲੋਂ ਇੱਕ ਡਿਮਾਂਡ ਆਈ ਭਾਬੀ ਵੱਲੋਂ ਸਾਡੀ ਕਿ ਬੱਚੇ ਨੂੰ ਕਿਸੇ ਚੰਗੇ ਸਕੂਲ 'ਚ ਲਾਈਏ ਆਪਾਂ, ਕੋਈ ਗਿਫਟ ਕਰ ਬੱਚੇ ਨੂੰ ਆਪਦੇ। ਮੈਂ ਆਪਦੇ ਇਲਾਕੇ ਦੇ ਸਭ ਤੋਂ ਮਹਿੰਗੇ ਸਕੂਲ 'ਚ ਪਾਤਾ ਜਵਾਕ ਉੱਥੇ ਗਿੱਦੜਬਾਹੇ ਬਠਿੰਡੇ ਵਾਲੇ ਪਾਸੇ। ਜਵਾਕ ਪਾ ਕੇ ਮੈਂ ਤਾਂ ਬੰਬੇ ਚਲਾ ਗਿਆ, ਪਿੱਛੋਂ ਇਹਨਾਂ ਦੀ ਭਾਜੜਾਂ ਪੈ ਗਈਆਂ ਸਾਰਿਆਂ ਦੀਆਂ, ਤੇ ਹਨਾ ਦੇਸੀ ਫੈਮਿਲੀ ਸਾਡੀ। ਤੇ ਉੱਥੋਂ ਇੱਕ ਆਈਡੀਆ ਡਿਵੈਲਪ ਹੋਇਆ ਸੀ ਦੋ ਹਜ਼ਾਰ ਬਾਰਾਂ 'ਚ, ਤੇ ਮੈਂ ਸਮੀਪ ਭਾਈ ਨਾਲ ਸ਼ੇਅਰ ਕੀਤਾ ਕਈ ਵਾਰ। ਮੈਨੂੰ ਕਹਿੰਦੇ ਹਿੰਦੀ ਵਿੱਚ ਇੱਕ ਫਿਲਮ ਆਉਣ ਲੱਗੀ ਇਹੋ ਜੀ ਇਰਫਾਨ ਖਾਨ ਦੀ, ਹਿੰਦੀ ਮੀਡੀਅਮ, ਕਹਿੰਦੇ ਉਹਦੀ ਵੇਟ ਕਰਕੇ ਤੇ ਉਹਦਾ ਨਹੀਂ ਸੇਮ ਮਿਲਦੀ। ਹਿੰਦੀ ਮੀਡੀਅਮ ਆਈ, ਹਿੰਦੀ ਮੀਡੀਅਮ ਮੁੱਦਾ ਅੱਡ ਸੀਗਾ ਕਿ ਮੈਟਰੋ ਸਿਟੀ ਦੇ ਸਭ ਤੋਂ ਟੌਪ ਦੇ ਸਕੂਲ 'ਚ ਪਾਉਣ ਲਈ ਕੀ ਕੀ ਫਾਈਟਸ ਕਰਨੀ ਪੈਂਦੀ ਹੈ ਨਾ। ਸਾਡਾ ਮੁੱਦਾ ਹੈਗਾ ਕਿ ਪੰਜਾਬੀ ਮਾਂ ਬੋਲੀ ਨੂੰ ਛੱਡ ਕੇ ਜਿਹੜਾ ਇੰਗਲਿਸ਼ ਪਿੱਛੇ ਪਏ ਹਾਂ ਆਪਾਂ, ਅਸੀਂ ਅੰਗਰੇਜ਼ੀ ਦੇ ਖਿਲਾਫ ਨਹੀਂ ਹੈਗੇ, ਇੰਗਲਿਸ਼ ਵੀ ਉਨੀ ਇੰਪੋਰਟੈਂਟ ਹੈ ਕਿ ਕੱਲ੍ਹ ਨੂੰ ਸਾਡੇ ਬੱਚਿਆਂ ਨੇ ਪੜ੍ਹਨਾ। ਮੇਰੀ ਵੀ ਬੇਟੀ ਆ, ਉਹਨੇ ਕੱਲ੍ਹ ਨੂੰ ਐਮ ਬੀ ਬੀ ਐਸ ਕਰਨੀ ਹੈ ਜਾਂ ਅੱਗੇ ਆਈ ਏ ਐਸ ਕਰਨੀ ਹੈ, ਉਹਨੂੰ ਇੰਗਲਿਸ਼ ਆਉਣੀ ਚਾਹੀਦੀ ਹੈ, ਕਿਉਂਕਿ ਸਾਡੇ ਬ੍ਰਿਟਿਸ਼ਰਸ ਇੱਥੇ ਰਾਜ ਕਰਕੇ ਗਏ ਨੇ, ਸਾਡੀ ਮੇਨ ਲੈਂਗੁਏਜ ਪੜ੍ਹਾਈਆਂ ਦੀ ਇੰਗਲਿਸ਼ ਬਣੀ ਹੋਈ ਹੈ ਇੱਥੇ। ਚਾਈਨਾ ਦੇ ਵਿੱਚ ਚਾਈਨੀਜ਼ ਆ, ਬਾਕੀ ਕੰਟਰੀਜ਼ ਉਹਨਾਂ ਦੀ ਲੈਂਗੁਏਜ ਆ, ਸਾਡੇ ਅੰਗਰੇਜ਼ੀ 'ਚ ਪੜ੍ਹਾਈਆਂ ਹੁੰਦੀਆਂ। ਬਟ ਸਾਡੇ ਅਸੀਂ ਇਹ ਨਹੀਂ ਕਹਿੰਦੇ ਕਿ ਆਪਦੀ, ਮੈਂ ਵੀ ਆਪਦੀ ਬੱਚੀ ਨੂੰ ਕਦੇ ਨਹੀਂ ਕਹੂੰਗਾ ਤੂੰ ਮਾਂ ਬੋਲੀ ਨਾ ਸਿੱਖ, ਇੰਗਲਿਸ਼ ਸਿੱਖ। ਸਾਡੀ ਬਾਤਰਾ ਸਾਹਿਬ ਨੇ ਬੜੀ ਸੋਹਣੀ ਗੱਲ ਲਿਖੀ ਹੈ ਕਿ ਜੀ ਬੱਚੇ ਦੇ ਲਈ ਜੇ ਮਾਂ ਦਾ ਦੁੱਧ ਇੰਪੋਰਟੈਂਟ ਹੈ ਤਾਂ ਮਾਂ ਬੋਲੀ ਵੀ ਉਨੀ ਇੰਪੋਰਟੈਂਟ ਹੈ ਉਹਦੇ ਲਈ।
ਇਸ ਮੌਕੇ ਬੋਲਦਿਆਂ ਫਿਲਮ ਦੀ ਨਿਰਮਾਤਾ ਰੂਪਾਲੀ ਗੁਪਤਾ ਨੇ ਦੱਸਿਆ ਕਿ ਜਦ ਉਹਨਾਂ ਨੂੰ ਫਿਲਮ ਦੀ ਕਹਾਣੀ ਸੁਣਾਈ ਗਈ ਤਾਂ ਉਹਨਾਂ ਨੇ ਉਸੇ ਪਲ ਬਤੌਰ ਨਿਰਮਾਤਾ ਇਸ ਫਿਲਮ 'ਚ ਕੰਮ ਕਰਨ ਦੀ ਹਾਮੀ ਭਰ ਦਿੱਤੀ। ਉਹਨਾਂ ਨੂੰ ਮਾਣ ਹੈ ਕਿ ਆਪਣੀਆਂ ਪਿਛਲੀਆਂ ਫਿਲਮਾਂ ਦੇ ਵਾਂਗ ਉਹ ਇੱਕ ਹੋਰ ਸੁਨਹਿਰੀ ਫਿਲਮ punjabi cinema ਜਗਤ ਦੀ ਝੋਲੀ ਪਾ ਰਹੇ ਹਨ।
ਜੇ ਪਾਰਟਿਕੂਲਰਲੀ ਇਸ ਫਿਲਮ ਦੀ ਮਾਂ ਵਾਸਤੇ ਸਾਰੇ ਬੱਚੇ ਹੀ ਉਨੇ ਪਿਆਰੇ ਹੁੰਦੇ ਆ, ਇਸ ਕਰਕੇ ਮੈਨੂੰ ਜਿੰਨੀਆਂ ਵੀ ਫਿਲਮਾਂ ਮੈਂ ਬਣਾਈਆਂ ਸਾਰੀਆਂ ਹੀ ਪਿਆਰੀਆਂ। ਬਟ ਜਿੱਦਾਂ ਤਰਸੇਮ ਭਾਜੀ ਨੇ ਵੀ ਗੱਲ ਕਹੀ ਕਿ ਇਸ ਇੱਕ ਖਾਸ ਇੱਕ ਫਿਲਮ, ਇਸ ਫਿਲਮ ਨੂੰ ਲੈ ਕੇ ਤਾਂ ਇੰਨਾ ਜ਼ਿਆਦਾ ਮਾਣ ਹੈ ਆਪਣੇ ਆਪ ਦੇ ਉੱਤੇ ਕਿ ਕਈ ਚੀਜ਼ਾਂ ਜਿਹੜੀਆਂ ਆਪਾਂ ਕਹਿਣਾ ਚਾਹੁੰਦੇ ਹਾਂ, ਜਿੱਦਾਂ ਬੜੀ ਜਗ੍ਹਾ ਮੈਂ ਜਾਂਦੀ ਹਾਂ ਤਾਂ ਮੈਨੂੰ ਲੋਕ ਕੰਪਲੀਮੈਂਟ ਦਿੰਦੇ, ਤੁਹਾਡਾ ਕੱਪੜਾ ਚੰਗਾ ਹੈ, ਤੁਹਾਡੇ ਕੋਈ ਫਲਾਣੀ ਚੀਜ਼ ਚੰਗੀ ਹੈ, ਪਰ ਮੇਰਾ ਬੈਸਟ ਕੰਪਲੀਮੈਂਟ ਹਮੇਸ਼ਾ ਹੁੰਦਾ ਜਦੋਂ ਮੈਨੂੰ ਸਾਰੇ ਕਹਿੰਦੇ ਆ ਤੁਸੀਂ ਬੜੀ ਗੂੜ੍ਹੀ ਪੰਜਾਬੀ ਬੋਲਦੇ ਹੋ। ਤੇ ਮੇਰੇ ਖਿਆਲ ਨਾਲ ਉਸ ਚੀਜ਼ ਦਾ ਮਾਣ ਹਰ ਇੱਕ ਬੰਦੇ ਨੂੰ ਹੋਣਾ ਚਾਹੀਦਾ ਹੈ। ਇੰਗਲਿਸ਼ is important, ਜਿੱਦਾਂ ਕਿ ਨਰੇਸ਼ ਭਾਜੀ ਨੇ ਕਹੀ ਗੱਲ, ਬਟ ਇਹ ਨਹੀਂ ਅਸੀਂ ਕਰ ਸਕਦੇ ਕਿ ਆਪਣੀਆਂ ਜੜ੍ਹਾਂ ਛੱਡ ਕੇ ਤੁਸੀਂ ਅਸਮਾਨ ਨਹੀਂ ਕਦੀ ਛੂਹ ਸਕਦੇ। ਸੋ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਫਿਲਮ ਦੇ ਵਿੱਚ, ਔਰ ਕਹਿਣਾ ਚਾਹੁੰਦੇ ਹਾਂ ਪਰ ਅਸੀਂ ਹੱਸਦੇ ਖੇਡਦੇ ਤਾਂ ਕਿ ਤੁਸੀਂ ਇੰਜੋਏ ਵੀ ਕਰੋ। ਸਿਨੇਮਾ ਇੱਕ ਐਂਟਰਟੇਨਮੈਂਟ ਦਾ ਮਾਧਿਅਮ ਹੈਗਾ ਹੈ, ਬਟ ਉਹਦੇ ਵਿੱਚ ਅਸੀਂ ਕੁਝ ਇੱਕ ਛੋਟੀ ਜਿਹੀ ਗੱਲ ਜਿਹੜੀ ਜ਼ਰੂਰੀ ਹੈ ਅੱਜ ਦੇ ਟਾਈਮ ਦੀ, ਉਹ ਬਹੁਤ ਅਸੀਂ ਇੱਕ ਐਂਟਰਟੇਨਿੰਗ ਵੇ ਦੇ ਵਿੱਚ ਕਹਿਣਾ ਚਾਹੁੰਦੇ ਹਾਂ। ਤੇ ਇੱਕ ਇਹਦੇ ਵਿੱਚ ਇੱਕ ਛੋਟਾ ਜਿਹਾ ਹੋਰ ਮੁੱਦਾ ਵੀ ਚੱਕਿਆ ਗਿਆ ਜਿਹਦੇ ਵਿੱਚ ਮੇਰੇ ਖਿਆਲ ਜਿਨ੍ਹਾਂ ਦੇ ਵੀ ਬੱਚੇ ਨੇ ਉਹ ਸਾਰੇ ਰਿਲੇਟ ਕਰਨਗੇ ਕਿ ਮਾਂ-ਬਾਪ, ਹਰ ਮਾਂ-ਬਾਪ ਇਸ ਦੁਨੀਆ ਦੇ ਵਿੱਚ, ਚਾਹੇ ਉਹ ਸਾਡੇ ਸੀਗੇ ਜਾਂ ਅਸੀਂ ਆਪਣੇ ਬੱਚਿਆਂ ਵਾਸਤੇ ਹਾਂ, ਹਰ ਮਾਂ-ਬਾਪ ਆਪਣੀ ਹੈਸੀਅਤ ਤੋਂ ਵੱਧ ਕੇ ਆਪਣੇ ਬੱਚਿਆਂ ਵਾਸਤੇ ਕੁਝ ਕਰਨਾ ਚਾਹੁੰਦਾ ਹੈ, ਬਟ ਕਿਤੇ ਨਾ ਕਿਤੇ ਉਸ ਪ੍ਰੋਸੈਸ ਦੇ ਵਿੱਚ, ਉਹ ਸਾਰੇ ਸਮੇਂ ਦੇ ਦੌਰਾਨ ਬੱਚਾ ਉਸ ਚੀਜ਼ ਨੂੰ ਰਿਅਲਾਈਜ਼ ਨਹੀਂ ਕਰ ਪਾਉਂਦਾ। ਤਾਂ ਮੇਰੀ ਇਹ ਸਾਰਿਆਂ ਨੂੰ ਹੱਥ ਜੋੜ ਕੇ ਰਿਸਪੈਕਟ ਰਹੇਗੀ ਕਿ ਪਲੀਜ਼ ਆਪਣੇ ਆਪਣੇ ਬੱਚਿਆਂ ਨੂੰ ਜਾ ਕੇ ਸਾਰੇ ਦੇਖਣ ਜਾਣ ਫਿਲਮ, ਤਾਂ ਕਿ ਉਹ ਬੱਚੇ ਸਿੱਖਣ ਕਿ ਸਾਡੇ ਮਾਂ-ਬਾਪ ਕਿੰਨੀਆਂ ਤਕਲੀਫਾਂ ਲੈ ਕੇ ਸਾਨੂੰ ਅੱਗੇ ਵਧਾਉਣਾ ਚਾਹੁੰਦੇ ਆ। ਸੋ ਇਹ ਇਹੀ ਸਾਡੇ ਫਿਲਮ ਦਾ ਜਿਹੜਾ ਮੇਨ ਸਾਰ ਹੈ।
ਫਿਲਮ uda aida ਨੂੰ ਡਾਇਰੈਕਟ ਕੀਤਾ ਹੈ ਸ਼ਿਤਿਜ ਚੌਧਰੀ ਨੇ ਅਤੇ ਇਹ film Friday Rush Motion Pictures, Kshitij Chaudhary Films ਅਤੇ ਨਰੇਸ਼ ਕਤੂਰੀਆ ਫਿਲਮਸ ਦੀ ਪੇਸ਼ਕਸ਼ ਹੈ।